ਇੱਕ ਤਾਂ ਵੀਡੀਓ 'ਚ ਆਪਾਂ ਜਮਾ ਸਸਤਾ ਅੱਜ ਘਰ ਲੈ ਕੇ ਪਹੁੰਚੇ ਹਾਂ। ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ, ਸਾਢੇ ਚਾਰ ਲੱਖ ਰੁਪਇਆ ਮਾਲਕ ਨੇ ਡਿਮਾਂਡ ਰੱਖੀ ਸੀ। ਪਚਵੰਜਾ ਹਜ਼ਾਰ ਦੀ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ, ਜਮਾ ਨਵਾਂ ਇੱਕ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ, ਇੱਕ ਆਪਾਂ ਸਕੂਟੀ ਲੈ ਕੇ ਪਹੁੰਚੇ ਹਾਂ ਜੀ। ਕਈ ਮਸ਼ੀਨਰੀ ਆਪਾਂ ਇੱਕੋ ਘਰੇ ਮਿਲ ਜਾਣਗੀਆਂ, ਉਹਨਾਂ ਦੀ ਗੱਲਬਾਤ ਵੀ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਸੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ, ਕਿਸੇ ਵੀ ਏਰੀਆ 'ਚ ਕੁਝ ਵੀ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਤੇ ਗੱਲਬਾਤ ਸ਼ੁਰੂ ਕਰਦੇ ਹਾਂ ਜੀ। ਪਹਿਲੀ ਗੱਡੀ ਤੁਸੀਂ ਚੈੱਕ ਕਰੋ, ਰਿਟਜ਼ ਆਪਾਂ ਲੈ ਕੇ ਪਹੁੰਚੇ ਹਾਂ। ਗੱਡੀ ਸੋਹਣੀ ਹੈ ਜੀ, ਗਿਆਰਾਂ ਮਾਡਲ ਹੈ, V D I, A B S ਬ੍ਰੇਕਾਂ 'ਚ, ਐਨ ਓ ਸੀ ਮਿਲ ਜੂਗੀ। ਇੱਕ ਪੱਚੀ ਮਾਲਕ ਨੇ ਡਿਮਾਂਡ ਕੀਤੀ ਹੈ, ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ। ਯੂਪੀ ਨੰਬਰ ਹੈ ਜੀ। ਬਾਕੀ ਤੁਸੀਂ ਜਾਓਗੇ ਮਾਲਕ ਦੇ ਘਰੇ, ਤੁਹਾਨੂੰ ਗੱਡੀ ਪਸੰਦ ਆਊਗੀ। ਤੇ ਏਰੀਆ ਮਾਲਕ ਦਾ ਸ਼੍ਰੀ ਮੁਕਤਸਰ ਸਾਹਿਬ ਹੈ। ਤੁਸੀਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੀ। ਅੱਸੀ ਪੰਜ ਸੌ ਛਿਆਲੀ ਉਨਤਾਲੀ ਅੱਠ ਸੌ ਚਾਰ ਇਹ ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਗੱਡੀ ਹੈ ਜੀ। ਤੇ ਸੈਕਿੰਡ ਆਪਾਂ ਲੈ ਕੇ ਪਹੁੰਚੇ ਹਾਂ ਜੀ, ਚੈੱਕ ਕਰੋ, ਇੱਕ ਆਪਾਂ ਸਵਿਫਟ ਗੱਡੀ ਲੈ ਕੇ ਪਹੁੰਚੇ ਹਾਂ। ਤੇ ਗੱਡੀ ਦਾ ਮਾਡਲ ਦੀ ਆਪਾਂ ਗੱਲ ਕਰੀਏ ਤਾਂ ਤੇਰਾਂ ਮਾਡਲ ਹੈ ਜੀ, ਤੀਜੇ ਨਾਮ ਹੈ, ਦੋ ਸੱਠ ਮਾਲਕ ਨੇ ਡਿਮਾਂਡ ਕੀਤੀ ਹੈ। ਬਾਕੀ ਤੁਹਾਨੂੰ ਗੱਡੀ ਪਸੰਦ ਆਊਗੀ। ਦੋ ਸੱਠ ਇੱਕ ਵਾਰੀ ਮਾਲਕ ਨੇ ਰੇਟ ਕਿਹਾ ਹੈਗਾ। ਇਹ ਇੱਕ ਤਾਂ ਸਵਿਫਟ ਗੱਡੀ ਹੋਗੀ, ਇੱਕ ਅੱਗੇ ਮੋਟਰਸਾਈਕਲ ਹੈ ਜੀ। ਦੋਵੇਂ ਮਸ਼ੀਨਰੀਆਂ ਇੱਕੋ ਘਰੇ ਤੁਹਾਨੂੰ ਮਿਲ ਜਾਣਗੀਆਂ। ਤੇ ਮੋਟਰਸਾਈਕਲ ਦੀ ਵੀ ਗੱਲ ਕਰਦੇ ਹਾਂ। ਪਹਿਲਾਂ ਤਾਂ ਤੁਸੀਂ ਇਸ ਗੱਡੀ ਬਾਰੇ ਮੈਨੂੰ ਦੱਸੋ, ਤੁਹਾਨੂੰ ਇਹ ਗੱਡੀ ਕਿਵੇਂ ਦੀ ਲੱਗ ਰਹੀ ਹੈ ਜੀ? ਸਵਿਫਟ ਗੱਡੀ ਹੈ, ਟਾਇਰਾਂ 'ਚ ਅਲਾਈ ਦੇਖੋ, ਟਾਇਰ ਆਪਾਂ ਨੂੰ ਵਧੀਆ ਮਿਲ ਜਾਣਗੇ। ਤੇ ਦਸੂਆ ਮਾਲਕ ਦਾ ਏਰੀਆ ਗਾ। ਦੋ ਸੱਠ ਇੱਕ ਵਾਰੀ ਡਿਮਾਂਡ ਹੈ, ਘਾਟਾ ਵਾਧਾ ਕੀਤਾ ਜਾਊਗਾ, ਨਾ ਕੋਈ ਐਕਸੀਡੈਂਟਡ ਨਾ ਕੋਈ ਲੱਗੀ ਸ਼ੱਗੀ ਹੈ ਜੀ। ਮਾਲਕ ਬਾਈ ਦਾ ਮੋਬਾਈਲ ਨੰਬਰ ਉਨਾਨਵੇਂ ਛੇ ਸੌ ਪਚਾਸੀ ਅਠੱਤਰ ਤਿੰਨ ਸੌ ਚੌਵੀ, ਕਰ ਸਕਦੇ ਹੋ ਗੱਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਰਨੀ ਹੋਈ। ਨਾਲ ਦੀ ਨਾਲ ਆਪਣਾ WhatsApp number ਵੀ ਨੋਟ ਕਰ ਲਿਆ ਕਰੋ, ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ। ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਈ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ, ਕਿਸੇ ਵੀ ਏਰੀਆ 'ਚ ਕੁਝ ਵੀ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜ ਦਿਓ ਬਸ। ਗੱਲ ਕਰਦੇ ਹਾਂ ਜੀ ਆਪਾਂ ਹੁਣ ਮੋਟਰਸਾਈਕਲ ਦੀ। ਜਮਾਂ ਨਵਾਂ ਆਪਾਂ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ ਜੀ। ਤੀਜੇ ਮਹੀਨੇ 'ਚ ਦੋ ਹਜ਼ਾਰ ਚੌਵੀ 'ਚ ਮਾਲਕ ਨੇ ਕਢਵਾਇਆ ਸੀਗਾ, ਨਵਾਂ ਲੈਤਾ ਸੀਗਾ, ਬਿਲਕੁਲ ਫਰੈਸ਼ ਤੇ ਜਮਾਂ ਘੱਟ ਮਾਲਕ ਨੇ ਚਲਾਇਆ ਗਾ ਤੇ ਬਿਲਕੁਲ ਨਵਾਂ ਹੈਗਾ। ਬਾਕੀ ਤੁਸੀਂ ਦੇਖ ਰਹੇ ਹੋ ਜੀ। ਤੇ ਏਰੀਆ ਸੇਮ ਰਹੂਗਾ ਜੀ, ਜਿਵੇਂ ਕਿ ਤੁਹਾਨੂੰ ਮੈਂ ਪਿੱਛੇ ਦੱਸਿਆ ਸੀਗਾ, ਦਸੂਆ ਜਿਨ੍ਹਾਂ ਦੀ ਸਵਿਫਟ ਗੱਡੀ ਸੀਗੀ ਉਹਨਾਂ ਦੀ ਇਹ ਪਲਸਰ ਮੋਟਰਸਾਈਕਲ ਹੈਗਾ। ਪੂਰਾ ਵੱਡਾ ਮੋਟਰਸਾਈਕਲ ਹੈ ਤੇ ਬਿਲਕੁਲ ਨਵਾਂ ਕਾਚਾ, ਨਾ ਕੋਈ ਡਿੱਗਿਆ ਨਾ ਕੋਈ ਟੁੱਟਿਆ ਭੱਜਿਆ ਤੇ ਨਾ ਹੀ ਕੋਈ ਕੰਮ ਭਾਲਦਾ ਜੀ, ਬਿਲਕੁਲ ਫਰੈਸ਼ ਆਪਾਂ ਕਹਿ ਸਕਦੇ ਹਾਂ। ਬਾਕੀ ਤੁਸੀਂ ਚੈੱਕ ਕਰੋ ਜਾ ਕੇ, ਕਿਸੇ ਨੇ ਦੇਖਣਾ ਦਸੂਏ ਮਾਲਕ ਦੇ ਘਰੇ ਖੜਾ ਹੈਗਾ, ਜਾ ਕੇ ਦੇਖ ਸਕਦੇ ਹੋ। ਤੇ ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਵੀਹ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਆ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਐਡਜਸਟਮੈਂਟ ਮਾੜਾ ਮੋਟਾ ਕਰ ਲਵਾਂਗੇ ਜੀ। ਤੇ ਮਾਲਕ ਕਹਿੰਦੇ ਨੇ ਵੀ ਫੋਨ ਕਰ ਲਿਓ ਇੱਕ ਵਾਰੀ ਆਉਣ ਤੋਂ ਪਹਿਲਾਂ। ਮਾਲਕ ਦਾ ਮੋਬਾਈਲ ਨੰਬਰ ਹੈ ਜੀ ਨੌਂ ਨੌਂ ਛੇ ਪੰਜ ਪੰਜ ਅੱਠ ਅੱਠ ਤਿੰਨ ਦੋ ਚਾਰ। ਗੱਲ ਕਰ ਸਕਦੇ ਹੋ, ਕੋਈ ਵੀ ਕਰਨੀ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਮਾਲਕ ਤੋਂ ਤੁਸੀਂ ਪੁੱਛਣਾ ਚਾਹੁੰਦੇ ਹੋ ਤਾਂ ਗੱਲਬਾਤ ਕਰੋ ਤੁਸੀਂ ਆਪ ਹੀ ਜੀ। ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਸਾਰਾ ਕੁਝ ਤੁਹਾਨੂੰ ਮੈਂ ਦਿਖਾ ਰਿਹਾ ਜੀ। ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸਦੇ ਰਿਹਾ ਕਰੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ ਜੀ, ਤਾਂ ਨਾਲ ਦੀ ਨਾਲ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ। ਲਾਈਕ ਕਰਨਾ ਨਾ ਭੁੱਲਿਆ ਕਰੋ, ਵੱਧ ਤੋਂ ਵੱਧ ਲਾਈਕ ਕਰਦੇ ਰਿਹਾ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਤੇ ਹਰ ਰੋਜ਼ ਜੇ ਤੁਸੀਂ ਆਪਣੀ ਵੀਡੀਓ ਡੇਲੀ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲ ਉਸ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ, ਉਸ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਨਵੀਂ ਵੀਡੀਓ ਡੇਲੀ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਬਾਕੀ ਤੁਹਾਡੇ ਕੋਲੇ ਵੀ ਕੁਝ ਵੀ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ ਜੀ, ਬਿਲਕੁਲ ਫ੍ਰੀ ਦੇ ਵਿੱਚ ਛੇਤੀ ਤੋਂ ਛੇਤੀ ਆਪਾਂ ਐਡ ਤੁਹਾਡੀ ਲਾ ਦੇਵਾਂਗੇ। ਨਾ ਤਾਂ ਆਪਣਾ ਕੋਈ ਕਮਿਸ਼ਨ, ਨਾ ਕੋਈ ਦਲਾਲੀ, ਨਾ ਕੋਈ ਫੀਸ, ਇੱਦਾਂ ਦਾ ਕੋਈ ਆਪਣਾ ਨਹੀਂ ਹੁੰਦਾ ਜੀ। ਫਰੀ ਸੇਵਾ ਆਪਾਂ ਸਾਰੀ ਕਰ ਦਿਆਂਗੇ। ਗੱਲਬਾਤ ਆਪਾਂ ਸ਼ੁਰੂ ਕਰਦੇ ਹਾਂ ਫਿਰ ਤੋਂ ਮਸ਼ੀਨਰੀਆਂ ਦੀ। ਹੁਣ ਤੁਸੀਂ ਇੱਕ ਚੈੱਕ ਕਰੋ ਜੀ, ਸਕੂਟੀ ਅੱਠ ਅੱਠ ਦੋ ਹਜ਼ਾਰ ਉੱਨੀ ਚ ਮਾਲਕ ਨੇ ਨਵੀਂ ਲੈਤੀ ਸੀਗੀ, ਫਾਸਟ ਓਨਰ ਹੈ ਇਹ ਤੇ ਸਿੰਗਲ ਹੈਂਡ ਚੱਲੀ ਹੋਈ ਹੈ। ਮਾਲਕ ਨੇ ਸਿਰਫ ਜਿਨ੍ਹਾਂ ਦੀ ਹੈਗੀ ਆ ਉਹਨਾਂ ਨੇ ਚਲਾਈ ਹੈ ਤੇ ਦੂਜੇ ਬੰਦੇ ਨੇ ਹੱਥ ਨਹੀਂ ਲਾਈ। ਤੇ ਮਾਲਕ ਕਹਿੰਦੇ ਨੇ ਵੀ ਮੈਂ ਬਾਹਰ ਚੱਲਿਆ ਹੁਣ ਤੇ ਉਹ ਤੋਂ ਬਾਅਦ ਐਵੇਂ ਖੜੀ ਰਹਿਣੀ ਹੈ ਜੀ, ਖਰਾਬ ਹੀ ਹੋਣੀ ਹੈ, ਤਾਂ ਕਰਕੇ ਮਾਲਕ ਕਹਿੰਦੇ ਵੀ ਮੈਂ ਤਾਂ ਬਾਹਰ ਵਗ ਜਾਣਾ ਤੇ ਤਾਂ ਕਰਕੇ ਸੇਲ ਕਰ ਦਿੰਦੇ ਹਾਂ ਜੀ। ਨਵੇਂ ਵਾਂਗੂ ਆਪਾਂ ਨੂੰ ਟਾਇਰ ਮਿਲ ਜਾਣਗੇ। ਬਾਹਠ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕਹੀ ਹੈ ਜੀ, ਬਾਹਠ ਹਜ਼ਾਰ ਦੇ ਵਿੱਚੋਂ ਰੇਟ ਕੀਤਾ ਜਾਊਗਾ। ਮਾਲਕ ਕਹਿੰਦੇ ਨੇ ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਬੈਟਰੀ ਨਵੀਂ ਹੈ, ਵਧੀਆ ਸਕੂਟੀ ਹੈ, ਬਾਕੀ ਫੋਟੋਆਂ 'ਚ ਸਾਰਾ ਕੁਛ ਤੁਸੀਂ ਦੇਖ ਰਹੇ ਹੋ ਜੀ। ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਆਪਾਂ ਨੂੰ ਸਰਕਾਰੀ ਲੱਗੀਆਂ ਹੋਈਆਂ ਮਿਲ ਜਾਣਗੀਆਂ ਜੀ। ਬਾਕੀ ਸਾਈਡ 'ਚੋਂ ਤੇ ਉੱਪਰੋਂ ਸਾਰੇ ਪਾਸਿਓਂ ਮਾਲਕ ਨੇ ਵਧੀਆ ਫੋਟੋਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ। ਐਕਟਿਵਾ ਫਾਈਵ ਜੀ ਹੈ ਜੀ ਇਹ। ਮਾਲਕ ਦਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ ਨੱਬੇ ਪੰਜ ਸੌ ਛਿਆਹਠ ਤਰਤਾਲੀ ਅੱਠ ਸੌ ਪਚਾਸੀ। ਕੋਈ ਵੀ ਗੱਲ ਕਰਨੀ ਹੋਈ ਸੀ ਤੁਸੀਂ ਮਾਲਕ ਨਾਲ ਡਾਇਰੈਕਟ ਸਿੱਧੀ ਗੱਲ ਕਰੋ। ਜਾ ਕੇ ਦੇਖਣੀ ਕਿਸੇ ਨੇ ਜਾ ਕੇ ਦੇਖੋ, ਸਟਾਰਟ ਕਰਕੇ ਦੇਖਣੀ ਸਟਾਰਟ ਕਰਕੇ ਦੇਖ ਲਿਓ ਜੀ। ਪੂਰੀ ਤਸੱਲੀ ਜਦੋਂ ਹੋਗੀ ਉਹ ਤੋਂ ਬਾਅਦ ਬਹਿ ਕੇ ਰੇਟ ਮੁਕਾ ਕੇ ਖਰੀਦ ਕੇ ਲਿਆ ਸਕਦੇ ਹੋ ਜੀ। ਗੱਲਬਾਤ ਕਰਦੇ ਹਾਂ ਜੀ ਆਪਾਂ ਹੁਣ ਜੈਨ ਗੱਡੀ ਦੀ, ਜਿਹੜੀ ਆਪਾਂ ਜਮਾਂ ਸਸਤੀ ਗੱਡੀ ਲੈ ਕੇ ਪਹੁੰਚੇ ਹਾਂ। ਕੁੱਲ ਰੇਟ ਪਚਵੰਜਾ ਕੁ ਹਜ਼ਾਰ ਰੁਪਈਆ ਮਾਲਕ ਨੇ ਕਿਹਾ ਹੈਗਾ। ਜੈਨ ਗੱਡੀ ਹੈ ਜੀ, ਹਰਿਆਣਾ ਨੰਬਰ ਹੈ। ਬਾਕੀ ਅੰਦਰੋਂ ਕੰਡੀਸ਼ਨ ਠੀਕ ਹੈ, ਬਾਹਰੋਂ ਵੀ ਵਧੀਆ ਪਈ ਹੈ, ਕਮੀ ਪੇਸ਼ੀ ਵੀ ਕੋਈ ਨਹੀਂ। ਟਾਇਰ ਟੂਰ ਵਗੈਰਾ ਤੁਸੀਂ ਚੈੱਕ ਕਰ ਲਓ। ਗੱਡੀ ਮਾਲਕ ਨੇ ਆਪਣੇ ਕੋਲੇ ਭੇਜੀ ਹੈ ਇਹ ਮੰਡੀ ਡੱਬਵਾਲੀ ਏਰੀਏ ਚੋਂ ਤੇ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ। ਬਾਕੀ ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਕਿਸੇ ਨੇ ਵੀ ਜਾ ਕੇ ਦੇਖਣੀ ਹੈ ਗੱਡੀ, ਇਹ ਚਲਾ ਕੇ ਦੇਖਣੀ ਹੈ, ਸਟਾਰਟ ਕਰਕੇ ਦੇਖਣੀ ਹੈ ਤਾਂ ਮਾਲਕ ਨਾਲ ਗੱਲ ਕਰੋ ਜੀ। ਮਾਲਕ ਨਾਲ ਤੁਹਾਡੀ ਗੱਲ ਹੋ ਜੂਗੀ, ਸਾਰਾ ਕੁਝ ਤੁਹਾਨੂੰ ਮਾਲਕ ਦੱਸ ਦੇਣਗੇ।
ਤੇ ਜਦੋਂ ਸਾਰਾ ਕੁਝ ਤੁਸੀਂ ਪੁੱਛ ਲਿਆ, ਉਹ ਤੋਂ ਬਾਅਦ ਮਾਲਕ ਨੂੰ ਕਹਿ ਦਿਓ ਵੀ ਅਸੀਂ ਇੰਨੇ ਕੁ ਵਜੇ ਇਸ ਦਿਨ ਆਵਾਂਗੇ, ਫਰੀ ਰਹੋ ਜੀ। ਤੇ ਜਾਣ ਲੱਗੇ ਇੱਕ ਵਾਰੀ ਫੋਨ ਕਰਕੇ ਫਿਰ ਜਾਇਓ, ਜਾ ਕੇ ਦੇਖ ਲਿਓ, ਕੋਈ ਖਰੀਦਣ ਦਾ ਚਾਹਵਾਨ ਤਾਂ ਖਰੀਦ ਕੇ ਲਿਆ ਸਕਦੇ ਹੋ ਜੀ। ਵਧੀਆ ਡੀਲ ਆਪਾਂ ਤੁਹਾਡੇ ਵਾਸਤੇ ਇਹ ਲੈ ਕੇ ਪਹੁੰਚੇ ਹਾਂ ਜੀ। ਤੇ ਗੱਲਬਾਤ ਆਪਾਂ ਕਰਾਂਗੇ ਹੁਣ ਘਰ ਦੀ। ਤੇ ਘਰ ਆਪਾਂ ਸਾਢੇ ਚਾਰ ਲੱਖ ਦਾ ਅੱਜ ਲੈ ਕੇ ਪਹੁੰਚੇ ਹਾਂ, ਜਮਾਂ ਸਸਤਾ ਘਰ ਹੈ ਜੀ। ਘਰ ਦੀ ਗੱਲ ਕਰਨ ਤੋਂ ਪਹਿਲਾਂ ਜਿੰਨੇ ਤੁਸੀਂ ਦੇਖ ਰਹੇ ਹੋ, ਥੱਲੇ ਇੱਕ ਲਾਈਕ ਦਾ ਬਟਨ ਹੈ, ਉਹਨੂੰ ਲਾਜ਼ਮੀ ਦੱਬ ਦਿਓ ਜੀ। ਆਪਾਂ ਜਗ੍ਹਾ ਦੀ ਗੱਲ ਕਰੀਏ ਜੀ ਤਾਂ ਛਿਆਹਠ ਗਜ਼ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ। ਗਲੀ ਖੁੱਲੀ ਡੁੱਲੀ ਲੱਗਦੀ ਹੈ ਜੀ, ਰਜਿਸਟਰੀ ਵਾਲੀ ਆਪਾਂ ਨੂੰ ਥਾਂ ਮਿਲ ਜੂਗੀ, ਦੋ ਕਮਰੇ ਬਣੇ ਹੋਏ ਨੇ ਤੇ ਬਾਥਰੂਮ ਵਗੈਰਾ ਆਪਾਂ ਨੂੰ ਮਿਲ ਜੂਗਾ, ਕਿਚਨ ਤੇ ਵਧੀਆ ਆਪਾਂ ਲੈ ਕੇ ਪਹੁੰਚੇ ਹਾਂ ਵੀਡੀਓ 'ਚ। ਸਾਢੇ ਕੁ ਚਾਰ ਲੱਖ ਰੁਪਈਆ ਮਾਲਕ ਨੇ ਡਿਮਾਂਡ ਕਹੀ ਹੈ ਜੀ। ਤੇ ਮਾਲਕ ਦਾ ਜਿਹੜਾ ਏਰੀਆ ਗਾ ਕੋਟਕਪੂਰਾ ਗਾ, ਕੋਟਕਪੂਰੇ ਦੇ ਵਿੱਚ ਤੁਹਾਨੂੰ ਇਹ ਕੋਠੀ ਦੇਖਣ ਨੂੰ ਮਿਲੂਗੀ। ਦੇਸਰਾਜ ਬਸਤੀ ਹੈ ਜੀ, ਕੋਟਕਪੂਰੇ ਦੇ ਵਿੱਚ ਹੈ ਜੀ ਇਹ। ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਪਸੰਦ ਆਊ, ਰੇਟ ਵੀ ਤੁਹਾਨੂੰ ਪਸੰਦ ਆ ਗਿਆ ਹੋਊਗਾ, ਮੈਂ ਉਮੀਦ ਕਰਦਾ ਜੀ। ਬਾਕੀ ਮੋਬਾਈਲ ਨੰਬਰ ਅਠੱਤਰ ਅੱਠ ਸੌ ਛਿਆਸੀ ਛਪੰਜਾ ਦੋ ਸੌ ਤਰਵੰਜਾ, ਅਠੱਤਰ ਅੱਠ ਸੌ ਛਿਆਸੀ ਤੇ ਛਪੰਜਾ ਦੋ ਸੌ ਤਰਵੰਜਾ, ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ। ਘਰ ਤੁਸੀਂ ਦੇਖ ਰਹੇ ਹੋ ਜੀ, ਗਲੀ ਖੁੱਲੀ ਡੁੱਲੀ ਲੱਗਦੀ ਹੈ। ਮਾਲਕ ਕਹਿੰਦੇ ਆ ਵੀ ਗੱਡੀ ਆਰਾਮ ਨਾਲ ਲੱਗ ਜਾਂਦੀ ਹੈ ਜੀ ਬਾਹਰ ਹੀ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਨਾਲ ਕਰੋ ਗੱਲਬਾਤ, ਜਾ ਕੇ ਦੇਖੋ ਤੇ ਜਾ ਕੇ ਦੇਖ ਕੇ ਡੀਲ ਕਰੋ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਤੇ ਕਿਵੇਂ ਦੀ ਲੱਗੀ ਵੀਡੀਓ ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ। ਵਧੀਆ ਲੱਗੀ ਵੀਡੀਓ, ਪਸੰਦ ਆਈ ਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਤੇ ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਗਲੀ ਵੀਡੀਓ ਵਾਸਤੇ ਕਮੈਂਟ ਕਰੋ ਜੀ ਕਿਹੜੇ ਏਰੀਆ ਚੋਂ ਤੁਹਾਨੂੰ ਕਿਹੜੀ ਮਸ਼ੀਨਰੀ ਚਾਹੀਦੀ ਹੈ ਜਾਂ ਘਰ ਚਾਹੀਦਾ ਜਾਂ ਕੋਠੀ ਚਾਹੀਦੀ ਹੈ, ਕਰੋ ਕਮੈਂਟ, ਲੈ ਕੇ ਆਪਾਂ ਪਹੁੰਚ ਜਾਂਗੇ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਗੱਡੀ ਮੋਟਰਸਾਈਕਲ ਦੇ ਨਾਲ ਜੀ।